We are very lucky ਜੀ ਕਿ ਇੰਨੇ ਟੈਲੈਂਟਡ ਬੱਚਿਆਂ ਨਾਲ ਇਸ ਉਮਰੇ ਹੀ ਕੰਮ ਕਰ ਲਿਆ ਤੇ ਹੁਣੇ ਹੀ ਇਹਨਾਂ ਦੀ ਚੋਣ ਕਰ ਲਈ ਕਿ ਗਾਹਾਂ ਜਾ ਕੇ ਨਹੀਂ ਔਖੇ ਹੋਵਾਂਗੇ ਜੀ। ਸਿੰਮੀ ਦੀ ਟੁੱਟੀ ਜੀ ਇੰਗਲਿਸ਼ ਬਹੁਤ ਹੀ ਮੈਨੂੰ ਪਿਆਰੀ ਲੱਗਦੀ ਆ ਤੇ ਸਰਤਾਜ ਬਾਈ ਦੇ ਕੈਰੈਕਟਰ ਲਈ ਵੀ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਨਾਇਕ ਇਹੋ ਜਿਹਾ ਹੋਣਾ ਚਾਹੀਦਾ, Hoshiar Singh ਵਰਗਾ ਹੋਣਾ ਚਾਹੀਦਾ, ਇਨ ਬਿਨ ਬਾਈ ਵਰਗਾ ਹੋਣਾ ਚਾਹੀਦਾ।
ਸਭ ਤੋਂ ਵੱਡੀ ਫਿਲਮ 'ਚ ਕੀ ਪਲੱਸ ਪੁਆਇੰਟ ਹੈ ਕਿ ਇੰਨੇ ਬੱਚਿਆਂ ਨੂੰ ਕੈਰੀ ਕਰਨਾ, ਜਿਹੜੀ ਸ਼ੁਰੂ ਕਿੰਨੀ ਗੱਲ ਹੋ, ਤੁਸੀਂ ਬਹੁਤ ਸੋਹਣਾ ਮੈਨੇਜ ਕੀਤਾ ਹੋਇਆ।
ਆ ਬੱਚੇ ਜੀ ਇੰਨੇ ਜ਼ਿਆਦਾ ਜ਼ਬਰਦਸਤ ਐਕਟਰ ਸੀਗੇ, ਕੀ ਕਹਿੰਦੇ ਆ ਕਿ ਉਹ ਕਦੇ ਵੀ ਨਹੀਂ ਲੱਗਿਆ ਕਿ ਬੱਚਿਆਂ ਨਾਲ ਕੰਮ ਕਰ ਰਹੇ ਨੇ। ਦ ਕਾਈਂਡ ਆਫ ਐਨਰਜੀ ਜੋ ਉਹ ਫਿਲਮ ਨੂੰ ਤੇ ਸੀਨ ਦੇ ਮੂਡ ਨੂੰ ਲੈ ਕੇ ਆਏ ਸੀਗੇ। ਵੀ are very lucky ਜੀ ਕਿ ਇੰਨੇ ਟੈਲੈਂਟਡ ਬੱਚਿਆਂ ਨਾਲ ਇਸ ਉਮਰੇ ਹੀ ਕੰਮ ਕਰ ਲਿਆ ਤੇ ਹੁਣੇ ਹੀ ਇਹਨਾਂ ਦੀ ਚੋਣ ਕਰ ਲਈ ਕਿ ਗਾਹਾਂ ਜਾ ਕੇ ਨਹੀਂ ਔਖੇ ਹੋਵਾਂਗੇ ਜੀ।
<laughs> Amazing.
ਤੇ ਮੈਂ I just want also thank everybody ਜੀ, ਸਾਰੀ ਕਾਸਟ ਨੂੰ, ਪ੍ਰੋਡਿਊਸਰਸ ਨੂੰ, ਮਨੀਸ਼ ਭਾਜੀ, ਸਰਤਾਜ ਬਾਈ, ਪ੍ਰੋਟੈਗਨਿਸਟ ਨੂੰ, ਸਰਤਾਜ ਬਾਈ, ਸਿੰਮੀ ਨੂੰ। ਸਿੰਮੀ ਦੀ ਟੁੱਟੀ ਜੀ ਇੰਗਲਿਸ਼ ਬਹੁਤ ਹੀ ਮੈਨੂੰ ਪਿਆਰੀ ਲੱਗਦੀ ਆ ਤੇ ਸਰਤਾਜ ਬਾਈ ਦੇ ਕੈਰੈਕਟਰ ਲਈ ਵੀ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਨਾਇਕ ਇਹੋ ਜਿਹਾ ਹੋਣਾ ਚਾਹੀਦਾ, Hoshiar Singh ਵਰਗਾ ਹੋਣਾ ਚਾਹੀਦਾ, ਇਨ ਬਿਨ ਬਾਈ ਵਰਗਾ ਹੋਣਾ ਚਾਹੀਦਾ।
<laughs> Thank you. Thank you so very much.
ਸਭ ਤੋਂ ਵੱਡੀ ਫਿਲਮ 'ਚ ਕੀ ਪਲੱਸ ਪੁਆਇੰਟ ਹੈ ਕਿ ਇੰਨੇ ਬੱਚਿਆਂ ਨੂੰ ਕੈਰੀ ਕਰਨਾ, ਜਿਹੜੀ ਸ਼ੁਰੂ ਕਿੰਨੀ ਗੱਲ ਹੋ, ਤੁਸੀਂ ਬਹੁਤ ਸੋਹਣਾ ਮੈਨੇਜ ਕੀਤਾ ਹੋਇਆ।
ਆ ਬੱਚੇ ਜੀ ਇੰਨੇ ਜ਼ਿਆਦਾ ਜ਼ਬਰਦਸਤ ਐਕਟਰ ਸੀਗੇ, ਕੀ ਕਹਿੰਦੇ ਆ ਕਿ ਉਹ ਕਦੇ ਵੀ ਨਹੀਂ ਲੱਗਿਆ ਕਿ ਬੱਚਿਆਂ ਨਾਲ ਕੰਮ ਕਰ ਰਹੇ ਨੇ। ਦ ਕਾਈਂਡ ਆਫ ਐਨਰਜੀ ਜੋ ਉਹ ਫਿਲਮ ਨੂੰ ਤੇ ਸੀਨ ਦੇ ਮੂਡ ਨੂੰ ਲੈ ਕੇ ਆਏ ਸੀਗੇ। ਵੀ are very lucky ਜੀ ਕਿ ਇੰਨੇ ਟੈਲੈਂਟਡ ਬੱਚਿਆਂ ਨਾਲ ਇਸ ਉਮਰੇ ਹੀ ਕੰਮ ਕਰ ਲਿਆ ਤੇ ਹੁਣੇ ਹੀ ਇਹਨਾਂ ਦੀ ਚੋਣ ਕਰ ਲਈ ਕਿ ਗਾਹਾਂ ਜਾ ਕੇ ਨਹੀਂ ਔਖੇ ਹੋਵਾਂਗੇ ਜੀ।
<laughs> Amazing.
ਤੇ ਮੈਂ I just want also thank everybody ਜੀ, ਸਾਰੀ ਕਾਸਟ ਨੂੰ, ਪ੍ਰੋਡਿਊਸਰਸ ਨੂੰ, ਮਨੀਸ਼ ਭਾਜੀ, ਸਰਤਾਜ ਬਾਈ, ਪ੍ਰੋਟੈਗਨਿਸਟ ਨੂੰ, ਸਰਤਾਜ ਬਾਈ, ਸਿੰਮੀ ਨੂੰ। ਸਿੰਮੀ ਦੀ ਟੁੱਟੀ ਜੀ ਇੰਗਲਿਸ਼ ਬਹੁਤ ਹੀ ਮੈਨੂੰ ਪਿਆਰੀ ਲੱਗਦੀ ਆ ਤੇ ਸਰਤਾਜ ਬਾਈ ਦੇ ਕੈਰੈਕਟਰ ਲਈ ਵੀ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਨਾਇਕ ਇਹੋ ਜਿਹਾ ਹੋਣਾ ਚਾਹੀਦਾ, Hoshiar Singh ਵਰਗਾ ਹੋਣਾ ਚਾਹੀਦਾ, ਇਨ ਬਿਨ ਬਾਈ ਵਰਗਾ ਹੋਣਾ ਚਾਹੀਦਾ।
<laughs> Thank you. Thank you so very much.
ਸਭ ਤੋਂ ਵੱਡੀ ਫਿਲਮ 'ਚ ਕੀ ਪਲੱਸ ਪੁਆਇੰਟ ਹੈ ਕਿ ਇੰਨੇ ਬੱਚਿਆਂ ਨੂੰ ਕੈਰੀ ਕਰਨਾ, ਜਿਹੜੀ ਸ਼ੁਰੂ ਕਿੰਨੀ ਗੱਲ ਹੋ, ਤੁਸੀਂ ਬਹੁਤ ਸੋਹਣਾ ਮੈਨੇਜ ਕੀਤਾ ਹੋਇਆ।
ਆ ਬੱਚੇ ਜੀ ਇੰਨੇ ਜ਼ਿਆਦਾ ਜ਼ਬਰਦਸਤ ਐਕਟਰ ਸੀਗੇ, ਕੀ ਕਹਿੰਦੇ ਆ ਕਿ ਉਹ ਕਦੇ ਵੀ ਨਹੀਂ ਲੱਗਿਆ ਕਿ ਬੱਚਿਆਂ ਨਾਲ ਕੰਮ ਕਰ ਰਹੇ ਨੇ। ਦ ਕਾਈਂਡ ਆਫ ਐਨਰਜੀ ਜੋ ਉਹ ਫਿਲਮ ਨੂੰ ਤੇ ਸੀਨ ਦੇ ਮੂਡ ਨੂੰ ਲੈ ਕੇ ਆਏ ਸੀਗੇ। ਵੀ are very lucky ਜੀ ਕਿ ਇੰਨੇ ਟੈਲੈਂਟਡ ਬੱਚਿਆਂ ਨਾਲ ਇਸ ਉਮਰੇ ਹੀ ਕੰਮ ਕਰ ਲਿਆ ਤੇ ਹੁਣੇ ਹੀ ਇਹਨਾਂ ਦੀ ਚੋਣ ਕਰ ਲਈ ਕਿ ਗਾਹਾਂ ਜਾ ਕੇ ਨਹੀਂ ਔਖੇ ਹੋਵਾਂਗੇ ਜੀ।
<laughs> Amazing.
ਤੇ ਮੈਂ I just want also thank everybody ਜੀ, ਸਾਰੀ ਕਾਸਟ ਨੂੰ, ਪ੍ਰੋਡਿਊਸਰਸ ਨੂੰ, ਮਨੀਸ਼ ਭਾਜੀ, ਸਰਤਾਜ ਬਾਈ, ਪ੍ਰੋਟੈਗਨਿਸਟ ਨੂੰ, ਸਰਤਾਜ ਬਾਈ, ਸਿੰਮੀ ਨੂੰ। ਸਿੰਮੀ ਦੀ ਟੁੱਟੀ ਜੀ ਇੰਗਲਿਸ਼ ਬਹੁਤ ਹੀ ਮੈਨੂੰ ਪਿਆਰੀ ਲੱਗਦੀ ਆ ਤੇ ਸਰਤਾਜ ਬਾਈ ਦੇ ਕੈਰੈਕਟਰ ਲਈ ਵੀ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਨਾਇਕ ਇਹੋ ਜਿਹਾ ਹੋਣਾ ਚਾਹੀਦਾ, Hoshiar Singh ਵਰਗਾ ਹੋਣਾ ਚਾਹੀਦਾ, ਇਨ ਬਿਨ ਬਾਈ ਵਰਗਾ ਹੋਣਾ ਚਾਹੀਦਾ।
<laughs> Thank you. Thank you so very much.